ਆਹ ਮੁੰਡਾ ਚੈੱਕ ਕਰ ਲਓ, ਇਹਨੂੰ meh 'ਚ ਵੀ ਟੇਕ ਹੈ ਨਹੀਂਗੀ।
ਟੇਕ ਨਹੀਂ ਆਉਣੀ ਭਾਜੀ।
ਤੇ ਭਾਜੀ ਕਹਿੰਦਾ ਵੀ ਮੀਂਹ ਪਈ ਜਾਵੇ ਮੈਨੂੰ ਕੋਈ ਮਤਲਬ ਨਹੀਂ, ਮੈਂ pakode ਖਾਣੇ ਆ ਤੇ ਮੈਂ pakode ਖਾਣ ਆ ਗਿਆ ਵਾਂ।
ਹਾਂ ਹਾਂ ਜੀ,
ਤੇ ਨਾਲ ਉਹ ਇੱਕ ਬੰਦਾ ਦੇਖ ਲਓ ਸਾਡਾ, ਉਹ ਖੜਾ ਇੱਕ, ਉਹ ਕੈਪਰੀ ਪਾ ਕੇ ਕੈਪਰੀ ਪਾ ਕੇ ਖੜਾ।
ਕੁੜੀ ਯਾਰ
ਅਸੀਂ ਆ ਗਏ ਰਾਜੂ ਰਾਜੂ ਪਕੌੜਿਆਂ ਵਾਲਿਆਂ ਕੋ।
ਰਾਜੂ ਪਕੌੜਾ ਠੰਡਾ ਤੱਤਾ
ਕਿਹੜਾ ਕਿਹੜੇ ਕਿਹੜਾ ਇਹ ਕੀ ਆ, ਇਹ ਕਿਹੜਾ ਏਰੀਆ, ਇਹ ਕਿਹੜਾ ਕੈਂਪ? ਜਵਾਹਰ ਨਗਰ ਕੈਂਪ।
ਦੁਬਾਰਾ ਵੇਖਣ। ਹਾਂ,
ਤੇ ਮੀਂਹ ਦਗਾ ਦਗ ਪੈ ਰਿਹਾ ਵਾ,
ਹਟਿਆ ਹੀ ਨਹੀਂ ਯਾਰ, ਰਾਤ ਦਾ ਪੈ ਜਾਂਦਾ ਵਾ।
ਹਟਿਆ ਹੀ ਨੀਗਾ। ਦੇਖੋ ਮੀਂਹ ਯਾਰ। ਤੇ ਆ ਕਹਿੰਦਾ coffee ਪੀਣੀ ਆ ਤੇ pakode ਖਾਣੇ, ਤੱਤੇ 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 pakode ਖਾਣੇ ਕਹਿੰਦਾ।
ਤੱਤੇ ਤੱਤੇ। ਹਾਂ, ਉਹਦੀ ਭਾਜੀ ਨੇ ਲਈ ਸੀ, ਕੀ ਲਈ ਸੀ? ਟੈਬਲੇਟ।
ਟੈਬਲੇਟ ਲਈ ਸੀ ਭਰਾਵਾ, ਕਹਿੰਦੇ ਪਾਰਟੀ ਨਹੀਂ ਕਰਦਾ, ਪਾਰਟੀ ਨਹੀਂ ਕਰਦਾ।
ਹਾਂ, ਪਾਰਟੀ ਨਹੀਂ ਕਰਦਾ
ਮੈਂ ਕਿਹਾ ਫਿਰ ਮੀਂਹ ਮੀਂਹ ਪੈਂਦੇ ਜੀ ਪਾਰਟੀ ਕਰੂੰਗਾ।
ਅੱਜ ਮੈਂ ਵੀਹ ਮਹੀਨੇ ਹੀ ਪਾਰਟੀ ਆ।
ਅੰਕਲ ਗਰਮ ਹੋਇਆ ਪਿਆ ਪੂਰਾ। ਅਸੀਂ ਕਿਹਾ pakode ਤਲਦੇ, ਕਹਿੰਦਾ ਪਿੱਛੇ ਹੋ ਜਾਓ ਭਾਈ, ਤੇਲ ਉੱਤੇ ਪੈ ਜਾਣਾ। ਉੱਤੇ ਪੈ ਨਹੀਂ ਜਾਣਾ, ਕਹਿੰਦਾ ਮੈਂ ਪਾ ਦੇਣਾ। ਕਹਿੰਦਾ ਭਾਈ ਮੈਂ
ਇਹ ਹਿੱਲਿਆ ਹੋਇਆ ਜੀ।
ਆਹੋ। ਤੇ ਅਸੀਂ ਫਿਰ ਦੁਕਾਨ ਤੋਂ ਹੁਣ ਦਸ ਫੁੱਟ ਸੇਫਟੀ ਦਸ ਫੁੱਟ ਪਿੱਛੇ ਆ ਕੇ ਦੇਖੋ ਕਿੱਦਾਂ ਖਿਜਿਆ ਪਿਆ ਅੰਕਲ।
pakode ਖਾਣਾ ਉਹ ਪਰ ਆਪਦੀ ਸੇਫਟੀ ਹਾਂ ਹਾਂ, ਕਿਉਂਕਿ ਗਾਹਕ ਜ਼ਿਆਦੇ, ਉਹਨੂੰ ਪਤਾ ਹੀ ਨਹੀਂ ਲੱਗਣ ਦਿਆ, ਉਹ ਕਿਸੇ ਦੀ ਚੀਜ਼ ਸਾਨੂੰ ਚਪਕਾਈ ਜਾਂਦਾ।
ਹਮ ਹਾਂ ਹਾਂ ਕੀ ਕਹਿੰਦਾ ਅੰਕਲ? ਕਰਦਾ ਨਹੀਂ ਆਪਣੇ pakode?
ਸਾਡੇ ਯਾਰ ਉਹ ਭੈਣ ਚਲਦਾ ਹੀ ਨਹੀਂ ਆ, ਪਿਛਲੇ ਗਾਂਗ ਆਏ ਬਾਅਦ ਪਹਿਲਾਂ ਤੋੜਤੇ ਆ, ਬਸ ਇਹ ਪੀਸ ਚੱਲਦੇ
ਹਾਂ ਹਾਂ ਫਿਰ ਚੱਲੀਏ ਆਪਾਂ। ਅੰਕਲ ਗੁੱਸੇ ਜਾਵੇ ਦਾ ਮਤਲਬ ਹਨਾ
ਮੀਂਹ ਤੇਜ਼ ਹੋ ਗਿਆ, ਮੀਂਹ ਮੀਂਹ ਦਿਖਾਓ, ਮੀਂਹ ਤੇਜ਼ ਹੋ
ਫਿਰ ਅਸੀਂ ਗੁੱਸੇ ਹੋ ਗਏ, ਫਿਰ ਔਖਾ ਹੋ ਜਾਣਾ।
ਹੈ। ਲਓ ਮੀਂਹ ਫੇਰ ਤੇਜ਼ ਹੋ ਗਿਆ ਜੀ, ਚੈੱਕ ਕਰੋ ਯਾਰ, ਮੀਂਹ ਤੇਜ਼ ਹੋ ਗਿਆ ਵਾ।
ਯਾਰ, ਹਟਿਆ ਹੀ ਨਹੀਂ ਕਿੱਥੋਂ।
ਤੇ ਅੰਕਲ ਨੇ ਪਕੌੜਿਆਂ ਨੂੰ ਵੀ ਨਾ ਕਰਤੀ ਆ, ਕਹਿੰਦਾ ਮੈਂ ਨਹੀਂ ਕਹਿੰਦਾ ਮੈਂ ਨਹੀਂ pakode ਦੇਣੇਗੇ, ਤੇ ਕਹਿੰਦਾ ਭੱਜ ਜਾਓ।
ਅੰਕਲ ਨੇ ਨਾ ਨਹੀਂ ਕੀਤੀ, ਸਾਡੇ ਬੰਦੇ ਨੇ ਕਰਤੀ।
ਅੱਗੇ ਅੱਧਾ ਘੰਟਾ ਲਾ ਕੇ ਦੁਕਾਨ ਲੱਭੀ ਸੀਗੀ ਇੱਕ ਪਕੌੜਿਆਂ ਵਾਲੀ।
ਤੇਜੀ ਛਤਰੀ ਲੈ
ਮੁੰਡਾ ਛਤਰੀ ਲੈ ਕੇ ਖੜਾ ਦੇਖ ਲਓ।
ਉਹ ਤੇ ਉਹ ਟੰਗੀ ਹੋਈ ਆ, ਪੁੱਛਿਆ ਭਾਵਾਂ ਬਰਸਾਤੀ
ਹਾਂ ਆਹੋ ਉਹ ਟੰਗੀ ਹੋਈ ਆ, ਪੁੱਛੀਏ ਕਿੰਨੇ ਕੁ ਦੀ ਆ ਬਰਸਾਤੀ?
ਚੱਲੀਏ,
ਆ ਜਾ ਉਹ ਲੈ ਲੈਨੇ ਹਨਾ।
ਛਤਰੀ ਮਾਰੂ ਇਹਦੇ ਮੂੰਹ ਤੇ ਫਿਰ ਪਤਾ ਨਹੀਂ ਹੈ।
ਲਓ ਜੀ ਮੁੰਡਾ ਕਹਿੰਦਾ ਬਰਸਾਤੀ ਲੈਣੀ ਆ, ਤੇ ਮੈਂ ਕਿਹਾ ਦੇਖ ਲੈਨੇ ਆ ਕਿੰਨੇ ਦੀ ਆ ਹਨਾ, ਪੁੱਛ ਲੈਨੇ ਆ।
ਤੁਹਾਡੇ ਵਾਲਾ ਨਾਲੇ ਜੇਬਾਂ ਵਾਲੀ ਆ ਭਾਜੀ ਇਹ। ਮੈਨੂੰ ਇੱਕ ਮਿੰਟ ਮੈਨੂੰ ਚੈੱਕ ਕਰ ਲੈਂਦੇ ਭਾਜੀ। ਏਦਾਂ ਦੀ ਲਈ, ਇਹਦੇ ਚੋਂ ਸਮੈਲ ਆਉਣੀ ਆ, ਮੈਨੂੰ ਲੱਗਦਾ ਇਹ ਦੂਜੀ ਆ।
ਅੱਛੇ ਵਾਲੀ
ਕੈਸੀ ਆ? ਸਹੀ ਆ? ਮੇਰੇ ਤਾਂ ਆਉਣੀ ਨਹੀਂ, ਪਤਲੀ ਬਹੁਤ ਆ। ਮੈਨੂੰ ਚਾਹੀਦੀ ਥੋੜੀ ਡਬਲ ਐਕਸਲ, ਡਬਲ ਐਕਸਲ।
ਉਹ ਉਹਦੇ ਵਾਲੀ ਲਓ, ਉਹ ਉਹ ਆ ਜਾਣੀ ਤੁਹਾਡੀ, ਉਹ ਆ ਜਾਣੀ।
ਜਿਹੜੀ ਇੱਧਰ ਪਈ ਆ।
ਲਓ ਜੀ ਆਹ ਲੈਣ ਲੱਗੇ ਆ। ਅੱਛਾ ਇਹ ਲਾੜੀ ਜਿਹੜੀ ਤੇਰੀ ਤੈਨੂੰ ਪਾਈ ਆ ਉਹੀ ਆ ਨਾ, ਕਾਗਜ਼ ਵਾਲੀ।
ਹਾਂ, ਉਹਦੇ ਨਾਲ ਦੀ। ਹਾਂ, ਆਹ ਸਹੀ ਆ। ਇਹਦੇ ਚ ਨਾ ਨਹੀਂ ਭਾਜੀ, ਇਹ ਡੇਢ ਸੌ ਦੀ ਹੈ, ਪਚਾਸ ਵਾਲੀ ਵੀ ਹੈ।
ਇਹ ਕਿੰਨੇ ਦੀ ਆ? ਪੰਜਾਹ ਦੀ ਕਿ ਸੌ ਦੀ? ਲੈ ਯਾਰ ਏਦਾਂ ਨਾ ਕਰ ਯਾਰ।
ਹਾਂ ਹਾਂ, ਪਚਾਸ ਵਾਲੀ ਵੀ ਹੈਗੀ ਹੈ।
ਹਾਂ, ਆ ਜੀ ਫਿਫਟੀ ਦਿਖਾਈ ਯਾਰ।
ਉਹ ਇਹਦਾ ਕਾਗਜ਼ ਹੀ ਹੈ, ਮੂੰਹ ਮਜਾਮਾ ਆਇਆ ਇਹ ਤਾਂ ਹਨਾ।
ਲੈ ਇਹਦਾ ਲਫਾਫਾ ਜਿੱਦਾਂ ਕਾਗਜ਼ ਹੈ।
ਇਹਦਾ ਮੈਨੂੰ ਇੱਕ ਵਾਰੀ ਪੈ ਗਈ ਬਸ, ਦੂਸਰੀ ਵਾਰੀ ਨਹੀਂ ਪੈਣੀ ਹੈ ਨਾ।
ਇਹਦਾ ਪਾਟਾ ਹੋਇਆ ਭਾਜੀ ਪਿੱਛੋਂ।
ਉਹ ਫਟ
ਕਿਆ ਨਹੀਂ ਹੁੰਦਾ ਹੁੰਦਾ।
ਉਦਾਂ ਹੀ ਹੁੰਦਾ। ਚੱਲ ਇਹਦੇ ਲਾ ਲਾ ਫੇ ਸਹੀ ਸਹੀ ਨਿਬੇੜ ਫਟਾਫਟ ਕੰਮ ਯਾਰ।
ਸੌ ਰੁਪਏ ਦੇ ਦੇ, ਸੌ ਰੁਪਏ ਦੇ
ਹੈਂ ਸਾਜੀ ਦੱਸੋ ਮੜਿਆ ਸਹੀ ਦੱਸੋ ਕਿੰਨੇ ਪੈਸੇ ਦਈਏ ਤੁਹਾਨੂੰ? ਸੱਚ ਬੋਲਿਓ ਹੁਣ ਕੈਮਰੇ 'ਚ।
ਡੇਢ ਸੌ ਦੀ ਹੈ ਭਾਜੀ, ਇੱਕ ਸੌ ਤੀਹ ਦੇ ਹਲੋ ਬਾਈ, ਉਹ ਤਾਂ ਬਾਹਲੀ ਮਾੜੀ।
ਕਿੰਨੇ ਦੇ ਦਈਏ? ਨਹੀਂ ਚੱਲ ਸੱਤਰ ਕੁ ਦੇ ਦਿੰਦੇ ਆ।
ਨਹੀਂ
ਸੱਤਰ ਕੁ ਤਾਂ ਠੀਕ ਹੈ ਯਾਰ।
ਸੌ ਰੁਪਏ ਠੀਕ ਆ ਯਾਰ।
ਉਹ ਸੱਤਰ ਠੀਕ ਹੈ, ਸੱਤਰ ਤੂੰ ਸੌ ਕਹੀ ਹੈ ਨਾ। ਦੇ ਲੋ ਮੁੰਡਾ ਅਸੀਂ ਘਟਾਉਣ ਦੇ ਵਧਾਈ ਜਾਂਦਾ ਯਾਰ, ਕਿਆ ਐ ਯਾਰ ਸਾਡੀ
ਚੱਲ ਅੱਸੀ ਦੇ ਦੇ,
ਵੀਰ ਸਾਡੇ ਨਾਲ ਆਇਆ ਉਹਨਾਂ ਨਾਲ।
ਉਹਨਾਂ ਬਾਈ ਤੈਨੂੰ ਜਾਣਦਾ ਤਾਂ ਨਹੀਂ ਮੁੰਡਾ ਕਿਤੇ ਇਹ ਯਾਰ?
ਅੱਸੀ ਰੁਪਏ ਦੇ ਦੇ ਯਾਰ। ਨਹੀਂ ਨਹੀਂ, ਪਹਿਲੀ ਵਾਰੀ ਆਇਆ ਮੈਂ ਦੁਕਾਨ ਤੇ ਭਰਾਵਾ।
ਦੇਖ ਲਾ ਕਿਤੇ ਕੋਈ ਜਾਣ ਪਛਾਣ ਹੋਵੇ ਮਾੜੀ ਮੋਟੀ ਭਰਾਵਾ।
ਪੈਂਟ ਸ਼ਰਟ ਨਹੀਂ ਦਿਖਾਈ ਯਾਰ, ਉਹ ਵੀ ਦਿਖਾ।
ਦੱਸ ਵੇ। ਚੱਲ ਯਾਰ ਪਰ ਠੀਕ ਆ, ਇਹ ਸਹੀ ਆ। ਲੈ ਮਿੱਤਰੋ ਆ ਲੈਣ ਲੱਗੇ ਆ, ਠੀਕ ਆ। ਤੇ ਬਾਈ ਨੂੰ ਸੱਤਰ ਰੁਪਏ ਮੰਨ ਗਿਆ, ਕਹਿੰਦਾ ਦੇ ਦੋ।
ਠੀਕ ਹੈ, ਸੱਤਰ ਰੁਪਏ ਦੀ,
ਦੇ ਦਈਏ ਬਾਈ ਹਨਾ? ਚਲੋ ਠੀਕ ਆ ਜੀ।
ਸੱਤਰ ਰੁਪਏ ਠੀਕ ਆ, ਡਨ ਹੋ ਗਿਆ।
ਹਾਂ
ਸੱਤਰ ਦੁਕਾਨ
ਲੋ ਜੀ ਅੰਕਲ ਦੀ ਸਪੀਡ ਚੈੱਕ ਕਰੋ ਤੁਸੀਂ, ਚੈੱਕ ਕਰੋ ਸਪੀਡ। ਗਰਮਾ ਗਰਮ coffee.
ਬਣਾ ਦੇ coffee
coffee ਨਹੀਂ ਰੈਡੀ ਰੈਡੀ ਹੋਈ ਤਿੰਨ ਕੱਪ।
ਤੈਨੂੰ coffee ਕਾਈ ਕਿ ਤਿੰਨ ਕੱਪ।
ਮੁੰਡਾ ਸਾਡਾ ਆ ਮੁੰਡਾ ਬਾਹਲਾ ਤੱਤਾ ਜਿਹੜਾ ਛਤਰੀ ਲੈ ਕੇ ਖੜਾ, ਬਾਹਲਾ ਹੀ ਗਰਮ ਆ ਭਾਈ। ਕਹਿੰਦਾ ਗਰਮ ਗਰਮ, ਕਹਿੰਦਾ ਗਰਮ।
ਮਿੱਤਰੋ, ਆਹ ਦੇਖੋ, ਅਸੀਂ ਭਾਜੀ ਵੀ ਆਪਦੇ ਵਰਗਾ ਬਣਾ ਲਿਆ ਹੈ।
ਕੈਸੀ ਆ ਇੱਧਰ ਦਿਖਾ।
ਉਹ ਚਿੱਟੀ ਆਪਣੀ ਤੂੰ ਛੱਡ ਆ ਉੱਥੇ।
ਚੈੱਕ ਕਰੋ, ਚੈੱਕ ਕਰੋ। ਆ ਤੇਰੀ ਸ਼ਾਬਾਸ਼ ਸ਼ਾਬਾਸ਼, ਚੈੱਕ ਕਰੋ ਬੜੇ ਲੋਕ। ਓਹੋ ਤੇਰੀ ਜਾਦੂ ਜਾਦੂ ਆ ਗਿਆ, ਜਾਦੂ ਵਾਪਸ। ਆਦੇ ਵੀ ਪਾਤੀ ਬਰਸਾਤੀ।
ਹੈਲੋ, ਇੱਧਰ ਹੀ ਪਾਲੀ ਆ ਬਾਈ ਕਾਲੇ ਰੰਗ ਦੀ।
ਹਾਂ, ਤੇ ਬਰਸਾਤੀ ਪਾ ਕੇ ਵੀ ਛਤਰੀ ਲੈ ਕੇ ਬੈਠਾ ਸਾਡਾ। ਇੱਕ ਬਰਸਾਤੀ ਲਈ, ਉਤੋਂ ਛਤਰੀ ਵੀ ਲਈ। ਦੇਖੋ
ਆਹ ਕੰਮ ਵਧੀਆ ਹੋ ਗਿਆ ਹੁਣ, ਮੈਨੂੰ ਟੈਨਸ਼ਨ ਨਹੀਂ ਹੈ ਨਾ ਕੋਈ।
ਇਹ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਇਹ ਬਰਸਾ ਮੀਂਹ ਪੈਂਦਾ ਤਾਂ ਪਾਇਆ, ਨਾਲ ਛਤਰੀ ਵੀ ਆ।
ਮੀਂਹ ਪੈਂਦਾ, ਮੀਂਹ ਪੈਂਦਾ ਤਾਂ ਪਾਇਆ। ਲਓ ਜੀ pakode ਹੋ ਗਿਆ ਰੈਡੀ, ਅੰਕਲ ਹੋ ਗਿਆ ਹੁਣ ਸੈੱਟ। ਅੰਕਲ ਕਹਿੰਦਾ ਵੇਟ ਕਰ ਲਓ, ਤੁਹਾਨੂੰ pakode ਮੈਂ ਖਵਾ ਦਿੰਦਾ ਆ, ਚਿੰਤਾ ਨਾ ਕਰੋ। ਕਹਿੰਦਾ
ਅੰਕਲ ਟਿੱਕੀਆਂ ਪਾ ਦੇ ਵਿੱਚ, ਤਿੰਨ ਟਿੱਕੀਆਂ ਨਾਲ pakode, ਤਿੰਨ ਟਿੱਕੀਆਂ।
pakode ਪਾ ਦਿਓ ਸੱਠ ਰੁਪਏ ਦੇ, ਤਿੰਨ ਸੱਠ ਰੁਪਏ ਦੇ ਪਾ ਦਿਓ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਖਾਣੇ।
ਉਹ ਅੰਦਰ ਬਹਿ ਜਾਈਏ। ਓਏ ਵਾਹ ਅੰਕਲ, ਦਿਲ ਖੁਸ਼ ਕਰਤਾ ਅੰਕਲ।
ਵਾਹ, ਲੰਬਾ ਮਾਰਿਆ। ਓ ਵਾਹ ਜੀ ਵਾਹ। ਅਸੀਂ ਤਾਂ ਆ coffee ਵੀ ਅੰਦਰ ਹੀ ਭੇਜਦੀ।
ਲੈ ਵੀ ਆ ਇਹ ਕਿੱਦਾਂ ਦੇ pakode ਸਵਾਦ ਆ?
ਪੰਜ ਮਿੰਟ ਨਹੀਂ ਪਹਿਲਾਂ ਤੈਨੂੰ ਅੱਧਾ ਘੰਟਾ ਵੇਟ ਤੈਨੂੰ।
ਓਕੇ ਰਿਪੋਰਟ ਆ। ਕੀ ਖਾਣਾ? pakode ਖਾਣਾ? ਕੀ ਖਾਣਾ?
ਲੱਗਦਾ ਗਰਮ ਪਾ ਲਿਆ ਵਾ ਜੇ ਹਿਸਾਬ ਨਾਲ ਲੱਗਾ।
ਗਰਮ ਗਰਮ ਵੀ ਪਾ ਲਿਆ ਨੇ।
ਇਹ ਰੂੰਗਾ ਭਾਜੀ, ਰੂੰਗਾ ਖਾਦਾ।
ਲਓ ਜੀ pakode ਆਪਣੇ ਰੈਡੀ ਹੋ ਕੇ ਆ ਚੁੱਕੇ ਆ।
ਟੁੱਟ ਪਵੋ। Thank you ਭਾਈ।
pakode ਪਾਲ ਕਾਲੇ ਆ, ਵੱਡੇ ਆ ਪਾਲੇ।
ਲਓ pakode ਆਪਣੇ ਆ ਗਏ ਆ, ਹੁਣ ਤੁਹਾਨੂੰ ਖਾ ਕੇ ਦੱਸਦੇ ਕਿੱਦਾਂ ਦੇ ਆ।
ਪਹਿਲਾਂ ਖਾ ਲਈ।
ਚੱਲ ਖਾ ਲਈਏ।
ਪਹਿਲਾਂ ਖਾ ਲਈਏ ਮਾੜਾ ਜਿਹਾ।
ਅੰਕਲ ਨੇ ਪੂਣੀ ਮਾਰਨੀ ਪਰ ਪੂਣੀ ਵੱਜੀ ਨਹੀਂ।
ਹੂੰ ਸਵਾਦ ਆ।
ਗੁੱਸਾ ਜਾਇਜ਼ ਸੀ ਅੰਕਲ ਦਾ।
ਘੈਂਟ ਆ। ਐਵੇਂ ਨੀ ਅੰਕਲ ਪੌਣੀ ਲਗਾਉਂਦਾ ਸੀ
ਇੱਧਰ ਕਰਦੇ ਯਾਰ ਯਾਰ pakode ਹੋ ਗਏ, ਠੰਡੇ ਹੋ ਜਾਣੇ ਆ। ਅੱਛਾ ਜੀ। ਭਾਜੀ ਐਵੇਂ ਲੱਗ ਰਿਹਾ ਜਿਵੇਂ ਪੈਲਸਾਂ 'ਚ ਖਾ ਰਹੇ ਹੁੰਦੇ ਵਿਆਹ।
ਵਿਆਹ ਵਾਲੇ ਜਿੱਦਾਂ।
ਇਹਦਾ ਪੈਲਸ ਚ ਦਾ ਵਿਆਹ ਵਾਲੇ ਆ। ਮੌਸਮ ਵੀ ਚੈੱਕ ਕਰੋ ਕਿੰਨਾ ਖਤਰਨਾਕ ਹੋਇਆ ਪਿਆ, meh ਰੁਕਣ ਦਾ ਨਾਂ ਨਹੀਂ ਲੈਂਦਾ।
meh ਪੈਣ ਰੁਕਣ ਦਾ ਨਾਂ ਨਹੀਂ ਲੈਂਦਾ ਤੇ ਸਾਡਾ ਖਾਣ ਪੀਣ ਵੀ ਰੁਕਣ ਦਾ ਨਾਂ ਨਹੀਂ ਲੈਂਦਾ। meh ਪੈਂਦਾ ਹੀ ਹੈ ਤੇ
ਲੋ ਮਿੱਤਰੋ, coffee ਆ ਗਈ ਆਪਣੀ, ਰੈਡੀ ਹੋ ਗਏ।
ਇਹ ਮੁੰਡਾ ਮਿੱਠਾ ਵੱਧ, ਇਹ ਮੁੰਡਾ ਮਿੱਠਾ ਵੱਧ ਪੀਂਦਾ ਵਾ, ਇਹ ਚ ਮਿੱਠਾ ਵੱਧ ਆ।
ਤੇ ਇਹ ਮੁੱਠਾ ਵੱਧ, ਇਹ 'ਚ ਜ਼ਿਆਦਾ ਮਿੱਠਾ ਪਾਤਾ।
ਆਹ ਕੈਰਮਲ ਪਾਇਆ ਹੋਇਆ ਉੱਪਰ ਦੀ ਲਿਕਵਿਡ ਫਾਰਮ ਚ।
ਤੇ ਇੱਕ ਪਕੌੜਿਆਂ ਦੀ ਪਲੇਟ ਇਹਨਾਂ ਨੇ ਖਾ ਲਈ ਆ ਤੇ ਕਹਿੰਦੇ ਇੱਕ ਹੋਰ ਖਾਣੀ ਆ, ਸਵਾਦ ਬਹੁਤ ਆ। ਤੇ ਆਹ ਮੁੰਡਾ ਜਿਹੜਾ ਇੱਥੇ ਖੜਾ ਫਟਾਫਟ ਲੱਗਾ ਹੋਇਆ ਕਹਿਣ ਵੀ ਭਾਜੀ ਇੱਕ ਪਕੌੜਿਆਂ ਦੀ ਪਲੇਟ ਹੋਰ ਕਰ ਦਿਓ ਫਟਾਫਟ, ਵੀ ਜਲਦੀ ਜਾਣਾ ਅਸੀਂ। coffee ਰੈਡੀ ਆ, ਆ ਪਕੌੜਿਆਂ ਦੀ ਦੇਰ ਆ ਹੁਣ। ਮੁੰਡੇ ਨੇ ਮੂੰਹ ਸੜਾ ਲਿਆ ਉਹਦਾ coffee ਪੀ ਕੇ ਗਰਮ ਗਰਮ, ਹੁਣ ਕਹਿੰਦਾ ਮੇਰਾ ਮੂੰਹ ਸੜ ਗਿਆ।
ਆਰਡਰ ਤਾਂ ਨਹੀਂ ਲਾਉਣਾ।
ਆਰਡਰ ਲਾਉਣੇ ਸੀ ਜਾ ਕੇ। ਕਿਹੜੇ ਮੂੰਹ ਨਾਲ ਹੁਣ, ਕਿਹੜੇ ਮੂੰਹ ਨਾਲ ਆਰਡਰ ਲਾਉਣੇ ਆ?
ਕੈਸੀ ਆ coffee? ਪੀ ਮਾੜੀ coffee, ਦੱਸ ਕੈਸੀ ਆ, ਟੇਸਟ ਤਾਂ ਕਰ।
ਮੈਂ ਤਾਂ ਪੀਣੀ ਨਹੀਂ ਭਾਜੀ, ਰੁਕ ਜਾ ਯਾਰ। ਮਤਲਬ ਜੇ ਉਹਨੇ ਮੂੰਹ ਸੜਾ ਲਿਆ ਤਾਂ
ਤੈਨੂੰ ਚੀਨੀ ਜਾਂ ਘੱਟ ਲੱਗੀ ਨਾ, ਇਹ ਚ ਡੋਬ ਕੇ ਹੋਰ ਪਾਣੀ, ਚੀਨੀ ਥੱਲੇ ਆ।
ਆ ਭਾਈ ਕਿਆ ਗੱਲ ਆ, ਸਿਰਾ ਸਿਰਾ ਕੰਮ ਭਾਜੀ।
ਆਹ ਮਜ਼ਾ ਹੀ ਆ ਗਿਆ ਬਾਈ।
ਮੈਂ pakode ਆ ਲੈਂਦੇ, ਤੁਹਾਨੂੰ ਫੇਰ ਦੱਸਦੇ ਹਾਂ ਹੋਰ ਚੀਜ਼।
ਹੂੰ ਕੈਸੀ ਆ ਨਾ?
ਹਾਂ,
pakode ਖਾ ਕੇ ਕੈਸਾ ਲੱਗਾ, ਮਜ਼ਾ ਆਇਆ ਕਿ ਨਹੀਂ?
ਮੈਂ ਕਿਹਾ ਭਾਈ ਤਾਂ ਦਾ ਦੂਜੀ ਤਾਂ ਦਾ ਦੂਜੀ ਵਾਰੀ ਕਰਾ।
ਘੈਂਟ ਆ, ਘੈਂਟ। ਵਿਆਹ ਵਾਲਾ ਸੀਜ਼ਨ ਬਾਈ, ਵਿਆਹ ਚੇਤਾ ਆ ਗਿਆ ਵਿਆਹ। ਪਿੰਡਾਂ 'ਚ ਵਿਆਹ ਹੁੰਦੇ ਸੀ ਨਾ ਨੱਬੇ ਛਿਆਨਵੇਂ ਪਚਾਨਵੇਂ ਦੇ ਗੇੜੇ, ਉਦੋਂ ਦਾ ਚੇਤਾ ਆ ਗਿਆ।
ਹੂੰ ਹਾਂ
ਭਾਜੀ ਆਪਦੀ ਵੀ ਬਣਾ ਲਾ, ਸਾਡੀਆਂ ਬਣਾਈ ਜਾਂਦਾ, ਸਾਡੀ
ਕਹਿੰਦਾ ਆਪਦੀ ਨਹੀਂ ਬਣਾਉਂਦਾ, ਲੈ ਮੈਂ ਵੀ ਬਣਾ ਲੈਂਦਾ।
ਸਾਡੀਆਂ ਬਣਾਈ ਜਾਂਦਾ ਯਾਰ।
ਆਹ ਲੈ ਕੇ ਦਿੱਤੀ ਮੁੰਡੇ ਨੂੰ ਬਰਸਾਤੀ, ਇਹ ਭਿੱਜ ਗਿਆ ਸਾਰਾ, ਵਾਲ ਇਹਦੇ ਸੁੱਕੇ ਆ ਵੈਸੇ। ਹੁਣ ਇਹਦੇ ਵਾਲੀ ਮੈਂ ਪਾਈ ਆ ਕਾਲੇ ਰੰਗ ਦੀ, ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਇਹ meh ਪੈਂਦਾ ਤਾਂ ਪਾਇਆ। ਪਕਾਉਣੇ ਕਿੰਨਾ ਟਾਈਮ ਲੱਗਣਾ?
coffee ਬਹੁਤ ਸਵਾਦ ਆ ਨਾ।
coffee ਘੈਂਟ ਆ। ਲਿਆਓ ਜੀ ਲਿਆਓ,
ਲੋ ਜੀ pakode ਸਾਡੇ ਆ ਗਏ ਆ, ਰੈਡੀ ਹੋ ਗਏ ਆ, ਆਵਾਜ਼ ਪੈ ਗਈ ਆ।
ਚਟਨੀ ਪਾ ਲਈ ਬਾਈ ਨਾਲ।
ਮਿੱਠੀ ਬਾਤ ਪਿਆ ਪਿਆ ਪਿਆ
ਡੂਨੇ ਚ ਤਾਂ ਹੈਗੀ ਆ। ਲੋ ਜੀ ਮਿੱਠੀ ਪਾ ਦਿਓ ਭਾਜੀ, ਮਿੱਠੀ ਪਾ ਦਿਓ ਅਲੱਗ ਤੋਂ, ਰੱਖ ਦੇ ਵਿੱਚ, ਰੱਖ ਦੇ ਇਹਦੇ ਵਿੱਚ ਰੱਖ ਦੇ।
ਉਹਦੇ ਚ ਹੈਗੀ ਆ ਭਾਈ, ਥੋੜੀ ਜਿਹੀ ਨਾ ਮਿੱਠੀ ਪਾ ਦੇ।
ਲੋ ਜੀ pakode ਫੇਰ ਆ ਗਏ ਸਾਡੇ। ਮੁੰਡੇ ਦੇ ਮੂੰਹ ਤੇ ਖੁਸ਼ੀ ਚੈੱਕ ਕਰੋ ਤੁਸੀਂ, ਖੁਸ਼ੀ ਚੈੱਕ ਕਰੋ ਬਈ।
ਆ ਲੈ ਬਾਈ, ਲੈ ਬਾਈ ਲੈ, ਖੁਸ਼ੀ ਜ਼ਾਹਰ ਹੋਈ ਪਈ ਆ।
ਲੈ ਬਈ ਚਟਨੀ ਵੀ ਆ ਗਈ ਬਈ।
ਇਹ
ਚਲੋ ਹੁਣ ਤੁਹਾਨੂੰ ਖਾ ਕੇ ਮਿਲਦੇ ਆਂ ਫੇਰ। ਆਹ ਮੁੰਡਾ ਪਹਿਚਾਣ ਲਓ, ਆਹ ਮੁੰਡੇ ਨੇ coffee ਬਹੁਤ ਸਵਾਦ ਬਣਾਈ ਸੀ।
ਇਹ ਕਿੱਧਰ ਗਿਆ?
ਡੈਡੀ ਕੈਸੀ coffee ਸੀ?
ਮੈਂ ਕਿਹਾ ਭਾਜੀ ਪੂਰੇ ਨਜ਼ਾਰੇ ਬੰਦੇ
coffee ਕੈਸੀ ਸੀ? ਵਧੀਆ ਸੀ coffee.
ਨਹੀਂ coffee ਮੈਂ ਕਿਹਾ ਘੈਂਟ ਆ ਬਾਈ।
ਕਿੱਧਰ ਗਿਆ ਉਹ?
ਕਿੱਥੇ ਗਿਆ coffee ਉਹਨੇ
ਭੱਜ ਗਿਆ ਬਈ, ਉਹ ਭੱਜ ਗਿਆ, ਸੰਗ ਗਿਆ।
ਸੰਗ ਗਿਆ, ਸੰਗ ਗਿਆ।
ਹੁਣ ਪਹਿਲਾਂ ਕਹਿੰਦਾ ਮੇਰੀ ਵੀਡੀਓ ਬਣਾਓ, ਹੁਣ ਭੱਜ ਗਿਆ।
ਮੰਗਦਾ ਵੀ ਮੁੰਡੇ ਨੇ coffee ਬਹੁਤ ਘੈਂਟ।